ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਦੂਜੀ ਵਾਰ ਸਾਡਾ ਪ੍ਰੋਗਰਾਮ ਸੀਗਾ ਡਾਕਟਰ ਸਾਹਿਬ, ਔਰ ਮੈਨੂੰ ਲੱਗਦਾ ਕਿ ਜਾਂ ਤਾਂ ਪਰਮਾਤਮਾ ਬਹੁਤ ਜ਼ਿਆਦਾ ਖੁਸ਼ ਹੈ ਸਾਡੇ ਤੋਂ, ਜਿਹੜਾ ਮੀਂਹ ਬਹੁਤ ਪੈ ਰਿਹਾ।
ਬਹੁਤ ਵਧੀਆ। ਕੋਈ ਇੰਪੋਰਟੈਂਟ ਨਾਮ ਤਾਂ ਨਹੀਂ ਬੋਲਣਾ ਜਿਹੜੇ ਦੱਸ ਦਿਆਂ।
ਜਿੱਦਾਂ ਪਹਿਲੇ ਦਿਨ ਸਾਨੂੰ ਸਮਾਂ ਦਿੱਤਾ ਸੀ ਡਾਕਟਰ ਸਾਹਿਬ ਨੇ, ਉਦੋਂ ਵੀ ਬਾਰਿਸ਼ ਬਹੁਤ ਹੋਈ ਸੀ ਔਰ ਅੱਜ ਵੀ ਸਵੇਰ ਦਾ ਹੀ ਕੰਟੀਨਿਊਸਲੀ ਜਦੋਂ ਦੇ ਆਪਾਂ ਪ੍ਰੋਗਰਾਮਾਂ ਤੇ ਜਾ ਰਹੇ ਆ, ਮੀਂਹ ਬਹੁਤ ਵੱਡੀ ਗਿਣਤੀ ਵਿੱਚ ਪੈ ਰਿਹਾ।
ਵੈਰੀ ਇੰਪੋਰਟੈਂਟ। ਹਾਂਜੀ।
ਔਰ ਮੈਨੂੰ ਲੱਗਦਾ ਕਿ ਡਾਕਟਰ ਸਾਹਿਬ ਨਾਲ ਇਹ ਜਿਹੜਾ ਹਲਕਾ ਜ਼ਿਆਦਾ ਪਿਆਰ ਕਰਦਾ, ਪਰਮਾਤਮਾ ਖੁਸ਼ ਹੈ ਇਹਨਾਂ ਤੋਂ। ਔਰ ਬਹੁਤ ਲੰਬੇ ਸਮੇਂ ਬਾਅਦ ਇੱਕ ਚੰਗਾ ਉਮੀਦਵਾਰ ਲੋਕ ਸਭਾ ਦਾ ਸਾਨੂੰ ਦੇਖਣ ਨੂੰ ਮਿਲਿਆ। ਨਹੀਂ ਤਾਂ ਆਮ ਤੌਰ ਤੇ ਜਿਹੜੇ ਵੀ ਕੋਈ ਉਮੀਦਵਾਰ ਵੱਡੀਆਂ ਪਾਰਟੀਆਂ ਦੇ ਹੁੰਦੇ ਆ, ਵੋਟਾਂ ਲੈ ਕੇ ਚਲੇ ਜਾਂਦੇ ਆ ਔਰ ਵੋਟਾਂ ਤੋਂ ਬਾਅਦ ਨਾ ਤਾਂ ਉਹਨਾਂ ਦੇ ਕੋਈ ਦਰਸ਼ਨ ਹੁੰਦੇ ਆ, ਨਾ ਉਹਨਾਂ ਦੇ ਕਦੀ ਕੰਮ ਦਿਖਦੇ। ਕਿਉਂਕਿ ਜਿਹੜਾ ਸਾਡਾ ਇਲਾਕਾ ਹੈ, ਤਲਵਾੜਾ ਸ਼ਹਿਰ ਜਾਂ ਕੰਢੀ ਦਾ ਇਲਾਕਾ, ਇਹਦੀ ਬਦਕਿਸਮਤੀ ਇਹ ਰਹੀ ਹੈ ਕਿ ਆਪਾਂ ਵੋਟਾਂ ਬਹੁਤ ਵੱਡੇ ਲੀਡ ਨਾਲ ਪਾਉਂਦੇ ਆ। ਦੋ ਵਾਰੀ ਐਮਪੀ ਬਣਾਇਆ ਸੀ ਭਾਰਤੀ ਜਨਤਾ ਪਾਰਟੀ ਦਾ, ਦੋਨੋਂ ਵਾਰੀ ਆਪਾਂ ਦਸੂਹੇ ਵਾਲਿਆਂ ਜਿਤਾ ਕੇ ਭੇਜੇ, ਪਰ ਦਸੂਹੇ ਦੇ ਨਾਲ ਉਹਨਾਂ ਨੇ ਵਫਾ ਨਹੀਂ ਕੀਤੀ। ਦਸੂਹੇ ਵਾਸਤੇ ਉਹਨਾਂ ਨੇ ਕਦੀ ਵੀ ਕੋਈ ਇਨਸਾਫ ਦੀ ਗੱਲ ਨਹੀਂ ਕੀਤੀ, ਕੋਈ ਵੀ ਇਹੋ ਜਿਹਾ ਕੰਮ ਜਿਹੜਾ ਦਸੂਹੇ ਹਲਕੇ ਨੂੰ ਨਹੀਂ ਦਿੱਤਾ ਉਹਨਾਂ ਨੇ। ਇਹ ਜਿਹੜੀ ਇਲੈਕਸ਼ਨ ਹੈ, ਲੋਕ ਸਭਾ ਦੀ ਇਲੈਕਸ਼ਨ ਹੈ, ਵਿਧਾਨ ਸਭਾ ਦੀ ਇਲੈਕਸ਼ਨ ਹੈ, ਜੋ ਤਿੰਨ ਸਾਲ ਬਾਅਦ ਆਉਣੀ ਹੈ। ਤਿੰਨ ਸਾਲ ਬਾਅਦ ਜਦੋਂ ਮੇਰੀ ਕਾਰਗੁਜ਼ਾਰੀ ਦੇਖੀ ਜਾਣੀ, ਮੇਰੀ ਕਾਰਗੁਜ਼ਾਰੀ ਨੂੰ ਉਦੋਂ ਵੋਟ ਪੈਣੀ। ਇਹ ਕਾਰਗੁਜ਼ਾਰੀ ਜਿਹੜੇ ਐਮਪੀ ਆਪਾਂ ਚੁਣ ਕੇ ਭੇਜਦੇ ਨੇ, ਮੈਂਬਰ ਪਾਰਲੀਮੈਂਟ ਚੁਣ ਕੇ ਭੇਜੇ, ਉਹਨਾਂ ਦੀ ਕਾਰਗੁਜ਼ਾਰੀ ਨੂੰ ਵੋਟ ਪੈਣੀ ਹੈ। ਔਰ ਜਿਹੜੇ ਐਮਪੀ ਸੀਗੇ ਆਪਣੇ ਪਿਛਲੀ ਵਾਰ ਭਾਰਤੀ ਜਨਤਾ ਪਾਰਟੀ ਨੇ ਚੁਣ ਕੇ ਭੇਜੇ ਸੀਗੇ, ਤੁਹਾਨੂੰ ਬਿਲਕੁਲ ਉਹਦਾ ਜ਼ਿਆਦਾ ਪਤਾ ਹੈ ਕਿ ਕਿਹੜਾ ਐਮਪੀ ਸੀਗਾ ਆਪਣਾ। ਇੱਕ ਵਾਰੀ ਬਾਂਹ ਖੜੀ ਕਰੋ ਜਿਨ੍ਹਾਂ ਨੂੰ ਉਹਦਾ ਨਾਮ ਪਤਾ ਹੈ। ਮੈਨੂੰ ਪਤਾ ਯਾਰ, ਜੇ ਸੱਚੀ ਦੱਸਿਓ, ਕੋਈ ਗੱਲ ਨਹੀਂ, ਇਹ ਗੁੱਸੇ ਵਾਲੀ ਥੋੜੀ ਗੱਲ ਹੈ। ਜਿਹਨੂੰ ਉਹਦਾ ਨਾਮ ਪਤਾ ਹੈ ਆਪਣੇ ਮੈਂਬਰ ਪਾਰਲੀਮੈਂਟ ਦਾ, ਬਾਂਹ ਖੜੀ ਕਰੋ। ਹੈਗੇ ਪੰਜ ਸੱਤ ਬੰਦੇ ਵਿੱਚ। ਔਰ ਉਹ ਬਾਂਹ ਖੜੀ ਕਰੋ ਜਿਨ੍ਹਾਂ ਨੇ ਉਹਨੂੰ ਸ਼ਹਿਰ ਦੇ ਵਿੱਚ ਵੇਖਿਆ ਕਦੇ। ਹੁਣ ਸਾਰੇ ਹੱਥ ਮਾਰੀ ਜਾਂਦੇ। ਇਹ ਇਹ ਸਾਡੇ ਸਾਡੇ ਵਾਸਤੇ ਕਿੰਨੀ ਮਾੜੀ ਗੱਲ ਹੈ ਕਿ ਆਪਾਂ ਪੜ੍ਹੇ ਲਿਖੇ ਸ਼ਹਿਰ ਹੋਣ ਦੇ ਬਾਵਜੂਦ, ਪੜ੍ਹਿਆ ਲਿਖੇ ਲੋਕ ਹੋਣ ਦੇ ਬਾਵਜੂਦ ਆਪਾਂ ਸੋਚ ਕੇ ਵੋਟ ਨਹੀਂ ਪਾਉਂਦੇ। ਸਾਰੀਆਂ ਚੀਜ਼ਾਂ, ਜੇ ਸਬਜ਼ੀ ਦੀ ਦੁਕਾਨ ਤੋਂ ਸਬਜ਼ੀ ਲੈਣੀ ਹੋਵੇ ਤੇ ਪੰਜਾਹ ਵਾਰੀ ਦੂਜੀਆਂ ਰੇਹੜੀਆਂ ਤੇ ਜਾਈਦਾ, ਪੰਜਾਹ ਵਾਰੀ ਰੇਟ ਪੁੱਛੀਦਾ ਵੀ ਆਹ ਕੀ ਰੇਟ ਆ, ਵੀ ਆਲੂ ਤੇਰੇ ਚੰਗੇ ਨਹੀਂ, ਉੱਥੋਂ ਲੈ ਲੈਣੇ, ਸਸਤੇ ਮਿਲ ਜਾਂਦੇ। ਸਭ ਗੋਭੀ ਕਿੱਥੋਂ ਲਈਦੀ ਆ, ਉਹ ਵੀ ਸੋਚ ਕੇ ਲਈਦੀ ਆ। ਹਰ ਚੀਜ਼ ਸੋਚ ਕੇ ਲਈਦੀ ਆ, ਪਰ ਵੋਟ ਪਾਉਣ ਲੱਗਿਆ ਹੀ ਸੋਚਦੇ ਨਹੀਂ। ਵੋਟ ਪਾਉਣ ਲੱਗਿਆ ਅਸੀਂ ਇਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਪੁਰਾਣੇ ਲੀਡਰਾਂ ਭਾਰਤੀ ਜਨਤਾ ਪਾਰਟੀ ਦੇ ਪਾ ਦਿੰਦੇ ਵੋਟ, ਕੋਈ ਗੱਲ ਨਹੀਂ, ਇੱਕ ਵਾਰੀ ਫੇਰ ਸਹੀ। ਦਸ ਸਾਲ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦਿੱਤਾ, ਦਸ ਸਾਲ ਦੇ ਵਿੱਚ ਇੱਕ ਵੀ ਕੰਮ ਸਾਡੇ ਇਲਾਕੇ ਵਿੱਚ ਨਹੀਂ ਕੀਤਾ। ਮੈਂ ਸਿਰਫ ਸ਼ਹਿਰ ਦੀ ਗੱਲ ਕਰੂੰਗਾ ਕਿਉਂਕਿ ਇਹ ਸ਼ਹਿਰ ਦਾ ਫੰਕਸ਼ਨ ਹੈ। ਪਿੰਡਾਂ ਦੇ ਵਿੱਚ ਜਦੋਂ ਜਾਂਦੇ ਹਾਂ ਪਿੰਡਾਂ ਦੀ ਗੱਲ ਕਰਦੇ, ਸ਼ਹਿਰ ਦੇ ਵਿੱਚ ਕੋਈ ਵੀ ਭਾਰਤੀ ਜਨਤਾ ਪਾਰਟੀ ਦਾ ਲੀਡਰ ਹੈ, ਚਾਹੇ ਕੋਈ ਕਾਂਗਰਸ ਦਾ ਲੀਡਰ ਹੈ, ਚਾਹੇ ਹੋਰ ਕੋਈ ਪਾਰਟੀ ਦਾ ਲੀਡਰ ਹੈ, ਬਾਂਹ ਖੜੀ ਕਰਕੇ ਦੱਸਦੇ ਕਿ ਸ਼ਹਿਰ ਦੇ ਵਿੱਚ ਆਹ ਐਮਪੀ ਦੇ ਕੋਲੋਂ ਕੰਮ ਕਰਵਾਇਆ। ਦਸਾਂ ਸਾਲਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਐਮਪੀ ਦੇ ਕੋਲੋਂ ਆਹ ਚੀਜ਼ ਆਪਾਂ ਕਰਵਾ ਕੇ ਲਿਆਏ ਆ, ਤੇ ਇੱਕ ਕੰਮ ਵੀ ਦੱਸ ਦੇਣਾ, ਅਸੀਂ ਸਾਰੀਆਂ ਵੋਟਾਂ ਉਹਨਾਂ ਨੂੰ ਪਾਵਾਂਗੇ, ਸਾਰੀਆਂ ਵੋਟਾਂ। ਆ ਤੁਹਾਡੇ ਲਾਗੇ ਬੀਬੀਐਮਬੀ ਦੇ ਕੁਆਟਰ ਆ, ਖਤਮ ਹੋ ਚੱਲੇ, ਤਲਵਾੜਾ ਖਤਮ ਹੋ ਗਿਆ, ਪਰ ਕਿਸੇ ਵੀ ਐਮਪੀ ਨੇ ਉਹਦੀ ਆਵਾਜ਼ ਨਹੀਂ ਚੁੱਕੀ। ਮੇਰੇ ਮੇਰੀ ਜ਼ਿੰਮੇਵਾਰੀ ਨਹੀਂ ਬਣਦੀ ਸੀ, ਮੈਂ ਫੇਰ ਵੀ ਵਿਧਾਨ ਸਭਾ ਦੇ ਵਿੱਚ ਬੋਲਿਆ। ਪੰਜਾਬ ਸਰਕਾਰ ਦਾ ਪ੍ਰੋਜੈਕਟ ਵੀ ਨਹੀਂ ਸੀਗਾ, ਮੈਂ ਤਾਂ ਵੀ ਬੋਲਿਆ ਉੱਥੇ। ਔਰ ਜਿਹੜੇ ਤਲਵਾੜੇ ਸ਼ਹਿਰ ਦੇ ਵਿੱਚ ਕੰਮ ਚੱਲ ਰਹੇ ਨੇ, ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ ਸਭ ਤੋਂ ਵੱਡੀ ਗੱਲ ਸੀਗੀ ਸੀਵਰੇਜ ਦਾ ਕੰਮ ਜਿਹੜਾ ਬੰਦ ਹੋ ਗਿਆ ਸੀ। ਸੀਵਰੇਜ ਦਾ ਕੰਮ ਸ਼ੁਰੂ ਕਰਵਾਇਆ, ਭਾਵੇਂ ਕਮੇਟੀ ਕਾਂਗਰਸ ਦੀ ਸੀਗੀ, ਸਾਰੇ ਕਾਉਂਸਲਰ ਕਾਂਗਰਸ ਦੀ, ਅਸੀਂ ਫੇਰ ਵੀ ਕੋਈ ਮਾੜਾ ਮੋਟਾ ਸੈੱਟ ਸੁੱਟ ਕਰਕੇ ਸਾਰਾ ਕੁਝ ਦੁਬਾਰਾ ਕੰਮ ਸ਼ੁਰੂ ਕਰਵਾਇਆ। ਤਾਂ ਦੋਨੋਂ ਚੌਂਕ ਜਿਹੜੇ ਜਿੱਥੋਂ ਸ਼ਹਿਰ ਦੇ ਵਿੱਚ ਐਂਟਰੀ ਹੁੰਦੀ ਆ, ਅੱਜ ਤੱਕ ਕਿਸੇ ਸਰਕਾਰ ਨੇ ਉਹ ਚੌਂਕਾਂ ਬਾਰੇ ਨਹੀਂ ਸੋਚਿਆ।
ਟਾਈਮ ਸ਼ਾਰਟ ਹੈ, ਥੋੜਾ ਸ਼ਾਰਟ ਕਰਾ ਲਓ।
ਦੋਨੋਂ ਚੌਂਕ ਇੰਨੇ ਸੋਹਣੇ ਬਣਾ ਕੇ ਤੁਹਾਨੂੰ ਦਿਖਾਵਾਂਗੇ ਤੇ ਜਦੋਂ ਬਣੂਗੇ ਕੋਈ ਚੀਜ਼ ਵੇਖਣ ਵਾਲੀ ਚੀਜ਼ ਬਣੂਗੀ।
ਕਮਾ ਕਮਾ।
ਆ ਨਗਰ ਪਿੰਡ ਦੇ ਵਿੱਚ ਪਾਰਕ ਬਣ ਰਿਹਾ ਇੱਕ, ਸਾਰੇ ਜਾਣੇ ਤੁਸੀਂ ਉਹ ਜ਼ਰੂਰ ਪਾਰਕ ਦੇਖਿਓ ਜਦੋਂ ਬਣ ਕੇ ਤਿਆਰ ਹੋਣਾ। ਇੰਨਾ ਵਧੀਆ ਪਾਰਕ ਤੁਹਾਡੇ ਸ਼ਹਿਰ ਵਾਸਤੇ ਤਿਆਰ ਹੋ ਰਿਹਾ। ਉਸ ਤੋਂ ਬਾਅਦ ਖੋਖਾ ਮਾਰਕੀਟ ਦੇ ਵਿੱਚ ਚੌਵੀ ਲੱਖ ਰੁਪਇਆ ਲਾ ਕੇ ਅਸੀਂ ਨਵਾਂ ਪਾਰਕ ਤਿਆਰ ਕਰ ਰਹੇ, ਜਿੱਥੇ ਸਾਡਾ ਸਾਰਾ ਸ਼ਹਿਰ ਸੈਰ ਕਰਿਆ ਕਰੂਗਾ ਜਾ ਕੇ, ਜਿੱਥੇ ਬੀਬੀਆਂ ਭੈਣਾਂ ਸਾਰੇ ਲੋਕ ਸੈਰ ਕਰਿਆ ਕਰਨਗੇ। ਉਸ ਤੋਂ ਬਾਅਦ ਨਹਿਰ ਦੇ ਉੱਤੇ ਜਿਹੜੀ ਨਹਿਰ ਜਾਂਦੀ ਹੈ, ਨਹਿਰ ਦੇ ਨਾਲ ਨਾਲ ਅੱਜ ਤੱਕ ਕਿਸੇ ਸਰਕਾਰ ਨੇ ਫੈਂਸਿੰਗ ਨਹੀਂ ਲਗਾਈ। ਆ ਇਲੈਕਸ਼ਨ ਤੋਂ ਤੁਰੰਤ ਬਾਅਦ ਉਹ ਫੈਂਸਿੰਗ ਦਾ ਕੰਮ ਪੰਤਾਲੀ ਲੱਖ ਰੁਪਈਆ ਉਹਦੇ ਉੱਤੇ ਲਾ ਕੇ ਅਸੀਂ ਫੈਂਸਿੰਗ ਕਰ ਰਹੇ ਹਾਂ ਤਾਂ ਜੋ ਕੋਈ ਵੀ ਦੁਰਘਟਨਾ ਉੱਤੇ ਨਾ ਵਾਪਰੇ। ਆ ਜਿਹੜਾ ਰੋਡ ਜਾਂਦਾ ਆ ਹਿਮਾਚਲ ਨੂੰ ਲੱਗਦਾ ਇੱਥੋਂ ਰੋਡ ਅੱਗੋਂ, ਤੁਸੀਂ ਸਾਰਿਆਂ ਨੇ ਵੇਖਿਆ ਹੋਊਗਾ ਰੋਡ ਦੇ ਹਾਲਾਤ ਕੀ ਸੀ। ਹੁਣ ਜਾ ਕੇ ਵੇਖਿਓ, ਬਾਈ ਫੁੱਟ ਰੋਡ ਬਣ ਕੇ ਤਿਆਰ ਹੋਇਆ ਤੁਹਾਡੀ ਸਰਕਾਰ ਵੇਲੇ, ਤੁਹਾਡੇ ਰਾਜ ਦੇ ਵਿੱਚ। ਹੋਰ ਵੀ ਇੱਕ ਲੋਕਾਂ ਦੀ ਸਭ ਤੋਂ ਵੱਡੀ ਮੰਗ ਸੀਗੀ ਕਿ ਜਦੋਂ ਵੋਟਾਂ ਮੰਗਦੇ ਸੀਗੇ ਸਾਡੇ ਨੌਜਵਾਨ ਵੀਰ, ਅਸੀਂ ਇੱਕ ਗਰੰਟੀ ਭਰਦੇ ਸੀਗੇ ਕਿ ਆਮ ਆਦਮੀ ਦੀ ਸਰਕਾਰ ਬਣੂਗੀ ਤਾਂ ਆਪਾਂ ਆਮ ਆਦਮੀ ਕਲੀਨਿਕ ਖੋਲ੍ਹ ਕੇ ਦੇਵਾਂਗੇ।
ਛਾਤਾ ਦੇਣ ਲੱਗਾ ਉੱਪਰ ਮੈਂ, ਛਾਤਾ ਦੇਣ ਲੱਗਾ ਉੱਪਰ ਮੈਂ।
ਲੋਕ ਮਖੌਲ ਕਰਦੇ ਸੀਗੇ।
ਹਾਂਜੀ, ਰਹਿੰਦੀ।
ਆ ਤੁਹਾਡੇ ਬਿਲਕੁਲ ਲਾਗੇ ਆ, ਤੁਸੀਂ ਜਾ ਕੇ ਵੇਖ ਲਿਓ ਜਿੱਥੇ ਗੰਦ ਪਿਆ ਹੋਇਆ, ਗੰਦ ਲੋਕਾਂ ਦਾ ਤੇ ਵੜਨਾ ਔਖਾ ਹੋ ਜਾਣਾ ਸੀ, ਅਸੀਂ ਉੱਥੇ ਆਮ ਆਦਮੀ ਕਲੀਨਿਕ ਖੋਲ੍ਹਿਆ। ਸਾਰੀਆਂ ਦਵਾਈਆਂ ਉੱਥੇ ਮਿਲ ਰਹੀਆਂ ਜ਼ੀਰੋ। ਹਰ ਪਰਿਵਾਰ ਦਾ ਹਰ ਪਰਿਵਾਰ ਦਾ ਘੱਟੋ ਘੱਟ ਪੰਜ ਹਜ਼ਾਰ ਰੁਪਏ ਬਚਿਆ ਹੋਇਆ, ਪੰਜ ਹਜ਼ਾਰ ਮਹੀਨੇ ਦਾ। ਇਹ ਕੋਈ ਛੋਟੀ ਗੱਲ ਨਹੀਂ ਹੋਈ। ਇਹ ਵੀ ਨਹੀਂ ਕਿ ਇਹਦੇ ਵੋਟਾਂ ਆਈਆਂ ਤਾਂ ਕਰ ਦਿਓ। ਸੋਲਾਂ ਮਾਰਚ ਨੂੰ ਅਸੀਂ ਸਹੁੰ ਚੁੱਕੀ ਸੀ, ਇੱਕ ਜੂਨ ਨੂੰ ਬਿੱਲ ਮਾਫ ਹੋ ਗਏ ਲੋਕਾਂ ਦੇ। ਬੜੀ ਵੱਡੀ ਇੱਕ ਸਹੂਲਤ ਸਾਰੇ ਪਰਿਵਾਰਾਂ ਨੂੰ ਮਿਲੀ ਹੈ ਔਰ ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਸਾਡੀ ਸਰਕਾਰ ਨੇ ਕਿ ਕੋਈ ਜਨਰਲ ਹੈ, ਕੋਈ ਐਸਸੀ ਹੈ, ਕੋਈ ਬੀਸੀ ਹੈ, ਕੋਈ ਕੋਈ ਕਾਸਟ ਦਾ, ਸਾਰਿਆਂ ਨੂੰ ਜ਼ੀਰੋ ਬਿੱਲ ਕਰਨਾ।
ਮੈਂ ਤਾਂ ਉੱਥੇ ਹੀ ਲਿਖ ਕੇ ਦੇ ਚੱਲ ਉੱਥੇ ਫੜਾ ਦੇਗਾ ਪ੍ਰਧਾਨ।
ਇੱਕ ਬੜੀ ਵੱਡੀ ਅਚੀਵਮੈਂਟ ਤੁਹਾਡੀ ਸਰਕਾਰ ਦੀ ਹੈ। ਬਹੁਤ ਕੰਮ ਹੋਣ ਵਾਲੇ ਨੇ, ਬੜੀਆਂ ਚੀਜ਼ਾਂ ਹੋਣ ਵਾਲੀਆਂ ਨੇ ਇਹਦੇ। ਅਜੇ ਤਿੰਨ ਸਾਲ ਤੁਹਾਡੀ ਸਰਕਾਰ ਦੇ ਹੋਰ ਹੈ। ਤਿੰਨਾਂ ਸਾਲਾਂ ਦੇ ਬਾਅਦ, ਮੈਂ ਪਹਿਲਾਂ ਵੀ ਇੱਥੇ ਬੋਲਿਆ ਸੀਗਾ, ਤਿੰਨ ਸਾਲ ਬਾਅਦ ਆਪਾਂ ਤਲਵਾੜੇ ਸ਼ਹਿਰ ਦੀ ਨੁਹਾਰ ਬਦਲ ਕੇ ਦਿਖਾਵਾਂਗੇ। ਕਿਸੇ ਸਰਕਾਰ ਨੇ ਨਹੀਂ ਕੀਤਾ ਅੱਜ ਤੱਕ। ਆ ਤੁਹਾਡੇ ਜਿਹੜੇ ਨੌਜਵਾਨ ਵੀਰ ਆ, ਇਹ ਕੋਈ ਲੀਡਰ ਨਹੀਂ ਗੇ, ਤੇ ਤੁਹਾਡੇ ਧੀਆਂ ਪੁੱਤ ਨੇ। ਇਹ ਕੋਈ ਆਗੂ ਨਹੀਂ ਸੀਗੇ ਕੋਈ ਪੁਰਾਣੀਆਂ ਪਾਰਟੀਆਂ ਦੇ, ਤੇ ਕੋਈ ਲੀਡਰ ਨਹੀਂ ਸੀ ਵੱਡੇ ਪੁਰਾਣੀਆਂ ਪਾਰਟੀਆਂ ਦੇ। ਇਹ ਪੁਰਾਣੇ ਲੀਡਰਾਂ ਦੇ ਸਤਾਏ ਹੋਏ ਨਵੇਂ ਬੰਦੇ ਪੈਦਾ ਹੋਏ, ਜਿਨ੍ਹਾਂ ਲੀਡਰਾਂ ਨੇ ਸਾਡੇ ਲੋਕਾਂ ਦੀ ਬਾਂਹ ਨਹੀਂ ਫੜੀ, ਗਰੀਬ ਬੰਦੇ ਦੀ ਗੱਲ ਨਹੀਂ ਸੁਣੀ, ਤਾਂ ਕਰਕੇ ਨੌਜਵਾਨ ਵੀਰ ਅੱਗੇ ਹੋਏ। ਔਰ ਇਹਨਾਂ ਨੇ ਬੜੀ ਇਮਾਨਦਾਰੀ ਨਾਲ, ਠੀਕ ਹੈ ਕੋਈ ਫਾਈਨੈਂਸ਼ੀਅਲ ਤੌਰ ਤੇ ਤਗੜਾ ਨਹੀਂ ਹੋਊਗਾ, ਪਰ ਦਿਲ ਦੇ ਸਾਫ਼ ਹੈ। ਕਿਸੇ ਨੇ ਲੋਕਾਂ ਨਾਲ ਠੱਗੀਆਂ ਮਾਰ ਕੇ ਪੈਸੇ ਕਮਾਉਣ ਦਾ ਕੰਮ ਨਹੀਂ ਕੀਤਾ, ਕੋਈ ਬਦਲੀਆਂ 'ਚ ਪੈਸੇ ਖਾਣ ਦਾ ਕੰਮ ਨਹੀਂ ਕੀਤਾ, ਕੋਈ ਲੋਕਾਂ ਦੇ ਕੰਮ ਖਾਣੇ ਤਹਿਸੀਲਾਂ ਦੇ ਵਿੱਚ ਪੈਸੇ ਖਾਣ ਦਾ ਕੰਮ ਨਹੀਂ ਕੀਤਾ। ਇਹ ਬਸ ਇਹਨਾਂ ਦੇ ਮਨ ਦੇ ਵਿੱਚ ਇਹ ਹੈ ਕਿ ਸਾਡਾ ਤਲਵਾੜਾ ਸ਼ਹਿਰ ਇੱਕ ਵਾਰੀ ਦੁਬਾਰਾ ਵਸ ਜਾਵੇ, ਤਲਵਾੜਾ ਸ਼ਹਿਰ ਦੁਬਾਰਾ ਸੋਹਣਾ ਬਣ ਜਾਵੇ। ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਜਦੋਂ ਮੇਰੀ ਵਾਰੀ ਆਉਣੀ ਵੋਟਾਂ ਮੰਗਣ ਦੀ, ਪੰਜ ਸਾਲ ਬਾਅਦ, ਤੇ ਤਿੰਨ ਸਾਲ ਹੋ ਰਿਹਾ, ਯਕੀਨ ਦਿਵਾਉਂਦੇ ਆ ਤੁਹਾਨੂੰ, ਤੁਸੀਂ ਵਿਸ਼ਵਾਸ ਕਰਿਓ, ਜਿਹੜੇ ਜਿਹੜੇ ਤੁਹਾਡੇ ਨਾਲ ਵਾਅਦੇ ਕੀਤੇ ਆ ਸਰਕਾਰ ਨੇ, ਉਹ ਪੂਰੇ ਕਰਕੇ ਵੋਟਾਂ ਲਵਾਂਗੇ। ਔਰ ਤਲਵਾੜੇ ਸ਼ਹਿਰ ਸ਼ਹਿਰ ਦੀ ਜਦੋਂ ਤੁਹਾਡੇ ਕੋਲ ਰਿਸ਼ਤੇਦਾਰ ਬਾਹਰੋਂ ਆਇਆ ਕਰਨਗੇ, ਲੋਕ ਜ਼ਰੂਰ ਤੁਹਾਨੂੰ ਇੱਕ ਗੱਲ ਕਹਿਣਗੇ ਬਈ ਕਿਹੜਾ ਐਮਐਲਏ ਤੁਸੀਂ ਬਣਾਇਆ ਜਿਹਨੇ ਕੰਮ ਕਰਕੇ ਦਿਖਾਏ, ਕਿਹੜੇ ਬੰਦੇ ਨੂੰ ਤੁਸੀਂ ਵੋਟਾਂ ਪਾਈਆਂ ਸੀ, ਉਹਨੇ ਤੁਹਾਡੇ ਕੰਮ ਕਰਕੇ ਦਿਖਾਇਆ। ਤੁਹਾਡੇ ਬਿਲਕੁਲ ਲਾਗੇ ਧਾਰ ਪਿੰਡ ਆ। ਇਲੈਕਸ਼ਨ ਤੋਂ ਬਾਅਦ ਤੁਰੰਤ ਬਾਅਦ ਉੱਥੇ ਟੂਰਿਜ਼ਮ ਦਾ ਬੜਾ ਵੱਡਾ ਪ੍ਰੋਜੈਕਟ ਸ਼ੁਰੂ ਹੋਣ ਜਾ ਰਿਹਾ। ਜਦੋਂ ਲੋਕ ਬਾਹਰੋਂ ਆ ਕੇ ਉੱਥੇ ਹੱਟਸ ਬਣਨੀਆਂ ਨੇ, ਇੱਕ ਕਰੋੜ ਰੁਪਇਆ ਲਾ ਕੇ ਹੱਟਸ ਬਣਾ ਰਹੇ ਆ। ਔਰ ਜਦੋਂ ਉੱਥੇ ਬਾਹਰੋਂ ਲੋਕ ਆ ਕੇ ਰਹਿਣ ਕਰਨਗੇ, ਆਪਣੇ ਕਾਰੋਬਾਰ ਦੇ ਵਿੱਚ ਬਹੁਤ ਵੱਡੇ ਤਰੀਕੇ ਨਾਲ ਵਾਧਾ ਹੋਣਾ। ਬੀਬੀਐਮਬੀ ਦਾ ਹਸਪੀਟਲ ਦਾ ਇੱਕ ਬੜਾ ਵੱਡਾ ਇਸ਼ੂ ਆ। ਉਹ ਸਾਡੇ ਇੱਥੋਂ ਦੀ ਸੁਸਾਇਟੀ ਨੇ, ਪ੍ਰਤੀਗਿਆ ਸੁਸਾਇਟੀ ਨੇ ਸੀਐਮ ਸਾਹਿਬ ਨੂੰ ਅਸੀਂ ਮਿਲਾਇਆ ਸੀਗਾ। ਸੀਐਮ ਸਾਹਿਬ ਨੇ ਵਿਸ਼ਵਾਸ ਦਿਵਾਇਆ ਸੀਗਾ ਕਿ ਆਪਾਂ ਜਿਹੜੇ ਕੰਮ ਨੇ, ਉਹ ਜਿਹੜੇ ਹਸਪੀਟਲ ਦਾ ਕੰਮ ਆ, ਇਲੈਕਸ਼ਨ ਤੋਂ ਤੁਰੰਤ ਬਾਅਦ ਜਿਹੜਾ ਸ਼ੁਰੂ ਕਰ ਦੇਣਾ। ਸੋ ਬੜੀਆਂ ਵੱਡੀਆਂ ਚੀਜ਼ਾਂ ਇਸ ਸਰਕਾਰ ਨੇ ਕਰਕੇ ਦਿਖਾਈਆਂ ਨੇ। ਜੇ ਅਸੀਂ ਨਵੇਂ ਸੀਗੇ, ਨਵੇਂ ਹੋਣ ਦੇ ਬਾਵਜੂਦ ਅਸੀਂ ਕੰਮ ਕਰਕੇ ਦਿਖਾਏ। ਅਸੀਂ ਬੇਈਮਾਨ ਨਹੀਂਗੇ, ਨਵੇਂ ਜ਼ਰੂਰ ਸੀਗੇ, ਪਰ ਅਸੀਂ ਬੇਈਮਾਨੀ ਨਹੀਂ ਕਿਸੇ ਨਾਲ ਕੀਤੀ, ਕਿਸੇ ਨਾਲ ਕੋਈ ਧੱਕਾ ਨਹੀਂ ਕੀਤਾ, ਕੋਈ ਕਿਸੇ ਦੇ ਜਾਲੀ ਪਰਚੇ ਕਰਾ ਕੇ ਵੋਟਾਂ ਨਹੀਂ ਮੰਗ ਰਹੇ, ਅਸੀਂ ਕੰਮ ਕਰਾ ਕੇ ਵੋਟਾਂ ਮੰਗ ਰਹੇ ਹਾਂ। ਔਰ ਪੱਤੀਆਂ ਪਾਈ ਜਾਣ ਮੈਨੂੰ। ਔਰ ਸਭ ਤੋਂ ਵੱਡੀ ਗੱਲ ਹੈ ਕਿ ਕੰਮ ਵੇਖਣਾ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਐਮਪੀ ਬਣਾ ਕੇ ਭੇਜੋ। ਹੁਣ ਸਿਲੰਡਰ, ਬੀਬੀਆਂ ਬੈਠੀਆਂ ਨੇ ਮੇਰੀਆਂ, ਸਾਰੀਆਂ ਰਸੋਈ ਨਾਲ ਸੰਬੰਧ ਰੱਖਦੀਆਂ ਨੇ। ਸਿਲੰਡਰ ਕਿੰਨਾ ਸਸਤਾ ਹੋਇਆ ਮਹੀਨਾ ਕੁ ਪਹਿਲਾਂ?
ਸੌ ਰੁਪਈਆ
ਹੋਇਆ ਸੌ ਰੁਪਏ ਸਸਤਾ ਕਹਿੰਦੇ।
ਆ ਹੋਇਆ ਸੌ ਜੀ।
ਔਰ ਵਧਿਆ ਕਿੰਨਾ ਹੈ ਦਸ ਸਾਲਾਂ 'ਚ?
ਅੱਠ ਸੌ।
ਅੱਠ ਸੌ ਮੇਰਾ ਸੱਤ ਸੌ ਰੁਪਏ ਵਧਿਆ। ਇਹ ਬੀਜੇਪੀ ਵਾਲਿਆਂ ਨੂੰ ਇਹ ਫਰਕ ਜ਼ਰੂਰ ਲੱਗਦਾ ਕਿ ਐਂਡ ਵਾਲੇ ਦਿਨਾਂ ਦੇ ਵਿੱਚ ਆ ਕੇ ਕੋਈ ਚੀਜ਼ ਸਸਤੀ ਕਰਦੇ, ਲੋਕ ਵੋਟ ਪਾ ਦਿੰਦੇ। ਜੇ ਤੁਸੀਂ ਸਸਤਾ, ਤੁਹਾਡਾ ਮਨ ਕਰਦਾ ਕਿ ਆਪਾਂ ਬੀਬੀਆਂ ਨੂੰ ਕੋਈ ਸਹੂਲਤ ਦੇਣੀ ਆ, ਕਰ ਦਿਓ ਸਾਲ ਪਹਿਲਾਂ ਸਸਤਾ, ਛੇ ਮਹੀਨੇ ਪਹਿਲਾਂ ਕਰ ਦਿਓ ਸਸਤਾ। ਇਲੈਕਸ਼ਨ ਤੋਂ ਕੋਡ ਲੱਗਣ ਤੋਂ ਇੱਕ ਮਹੀਨਾ ਪਹਿਲਾਂ, ਮੈਨੂੰ ਤਾਂ ਲੱਗਦਾ ਜੇ ਕਿਸੇ ਨੇ ਸਿਲੰਡਰ ਲਿਆ ਹੀ ਨਹੀਂ ਹੋਣਾ, ਇੱਕ ਇੱਕ ਵੀ ਨਹੀਂ ਲਿਆ ਹੋਣਾ ਇਲੈਕਸ਼ਨ ਦੇ ਵਿੱਚ। ਸੋ ਇਹ ਲੋਕਾਂ ਨੂੰ ਮੂਰਖ ਬਣਾ ਕੇ ਵੋਟਾਂ ਲੈਣੀਆਂ ਚਾਹੁੰਦੇ ਨੇ, ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈਣੀਆਂ ਚਾਹੁੰਦੇ ਨੇ। ਪਰ ਇਹ ਚੀਜ਼ਾਂ ਹੁਣ ਸਮਝ ਤੋਂ ਬਾਹਰ ਹੋ ਗਈਆਂ ਲੋਕਾਂ ਦੇ। ਲੋਕ ਸਿਆਣੇ ਹੋ ਗਏ, ਲੋਕ ਪੜ੍ਹੇ ਲਿਖੇ, ਸਾਡੇ ਧੀਆਂ ਪੁੱਤ ਪੜ੍ਹੇ ਲਿਖੇ ਆ। ਔਰ ਮੈਨੂੰ ਲੱਗਦਾ ਕਿ ਲੋਕ ਇਸ ਵੋਟ ਪਾਉਣਗੇ। ਡਾਕਟਰ ਰਾਜਕੁਮਾਰ ਜੀ ਬੜੇ ਲੰਬੇ ਸਮੇਂ ਬਣੇ, ਨਹੀਂ ਤਾਂ ਦੂਜੀ ਵਾਰੀ ਸਰਪੰਚ ਬਣਨਾ ਔਖਾ, ਦੂਜੀ ਵਾਰੀ ਐਮਸੀ ਬਣਨਾ ਔਖਾ। ਜੇ ਤੇ ਦੂਜੀ ਵਾਰ ਜਿੱਤੇ ਨੇ ਤੇ ਮੈਨੂੰ ਲੱਗਦਾ ਕਿ ਤੁਸੀਂ ਸਾਰੇ ਜਾਣੇ, ਕੋਈ ਵੀ ਉਹਨਾਂ ਦੇ ਬੀਜੇਪੀ ਵਾਲੇ ਵੀ ਆਉਂਦੇ ਆ, ਕਾਂਗਰਸ ਵਾਲੇ ਵੀ ਆਉਂਦੇ, ਉਹਨਾਂ ਨੂੰ ਕੰਮ ਪੁੱਛੋ, ਤੁਸੀਂ ਕੰਮ ਪੁੱਛੋ ਵੀ ਪੰਜ ਸਾਲ 'ਚ ਤੁਸੀਂ ਕੰਮ ਕੀ ਕੀਤੇ ਸਾਡੇ ਵੱਲ। ਜੇ ਕੋਈ ਕੰਮ ਦੋ ਚਾਰ ਕਰਾਉਣਗੇ ਤਾਂ ਜ਼ਰੂਰ ਉਹਨਾਂ ਦਾ ਹੱਕ ਹੱਕ ਬਣਦਾ ਹੋਊਗਾ। ਜੇ ਕੰਮ ਵੀ ਨਾ ਗਿਣਾ ਸਕਣ, ਸਿਰਫ ਧਰਮ ਦੇ ਨਾਂ ਤੇ ਵੋਟ ਮੰਗਣ ਕਿ ਅਸੀਂ ਬਈ ਰਾਮ ਮੰਦਿਰ ਬਣਾਤਾ, ਸਾਨੂੰ ਵੋਟਾਂ ਪਾਓ, ਉਹ ਗਲਤ ਗੱਲ ਹੋ ਜਾਂਦੀ, ਉਹ ਗਲਤ ਗੱਲ ਆ। ਰਾਮ ਮੰਦਿਰ ਤੁਸੀਂ ਦੱਸ ਦਿਓ ਕਿਹਦਾ ਕਿਹਦਾ ਕਿਹੜਾ ਕਿਹੜਾ ਬੰਦਾ ਜਾਣਾ ਚਾਹੁੰਦਾ ਰਾਮ ਮੰਦਿਰ?
ਅਸੀਂ ਵੀ ਜਾਣਾ ਚਾਹੁੰਦੇ ਹਾਂ ਕਿ ਜੇ ਆਮ ਆਦਮੀ ਪਾਰਟੀ ਵਾਲੇ ਦੀ ਐਂਟਰੀ ਹੈ ਨਹੀਂ ਉੱਥੇ, ਸਾਰੇ ਜਾਣਾ ਚਾਹੁੰਦੇ ਆ, ਪਰ ਤੁਸੀਂ ਧਰਮ ਨੂੰ ਨਾਂ ਤੇ ਵੋਟਾਂ ਨਾ ਮੰਗੋ। ਧਰਮ ਦੇ ਨਾਂ ਤੇ ਤੁਸੀਂ ਲੋਕਾਂ ਦੇ ਵਿੱਚ ਵੰਡੀਆਂ ਨਾ ਪਾਓ, ਤੁਸੀਂ ਕੰਮ ਗਿਣਾ ਕੇ ਵੋਟਾਂ ਪਾਓ। ਕੰਮ ਦੱਸੋ ਆਪਣੇ ਕਿਹੜੇ ਕਿਹੜੇ ਕੰਮ ਪੰਜ ਸਾਲ ਦੇ ਵਿੱਚ ਕੀਤੇ ਆ, ਤਾਂ ਮੈਨੂੰ ਨਹੀਂ ਲੱਗਦਾ ਕਿਸੇ ਨੂੰ ਦੱਸਣ ਦੀ ਲੋੜ ਪੜੀ। ਜੇ ਆਮ ਆਦਮੀ ਕਲੀਨਿਕ ਬਣਿਆ ਤੇ ਲੋਕਾਂ ਨੂੰ ਦੇਖਦਾ ਨਹੀਂਗਾ ਆਮ ਆਦਮੀ ਕਲੀਨਿਕ ਬਣਿਆ, ਦੱਸਣ ਦੀ ਲੋੜ ਨਹੀਂ ਪਊਗੀ। ਲੋਕ ਆਪ ਮੁਹਾਰੇ ਵੋਟ ਪਾਉਣਗੇ, ਆਪ ਲੋਕ ਜਿਹਨੂੰ ਸਹੂਲਤ ਮਿਲੂਗੀ ਉਹ ਵੋਟ ਜ਼ਰੂਰ ਪਾਊਗਾ ਉੱਥੇ। ਔਰ ਮੈਨੂੰ ਪੂਰੀ ਉਮੀਦ ਆ ਕਿ ਤੁਸੀਂ ਸਾਰੇ ਜਾਣੇ, ਜਿੱਥੇ ਤੁਸੀਂ ਪਿਛਲੀ ਵਾਰ ਮੇਰੀ ਹੌਸਲਾ ਅਫਜ਼ਾਈ ਕੀਤੀ ਸੀ, ਸਾਨੂੰ ਉਮੀਦ ਨਹੀਂ ਸੀਗੀ ਕਿ ਅਸੀਂ ਤਲਵਾੜਾ ਸ਼ਹਿਰ ਜਿੱਤ ਕੇ ਜਾਵਾਂਗੇ, ਕਿਉਂਕਿ ਲੋਕਾਂ ਦਾ ਦੂਜੀਆਂ ਧਿਰਾਂ ਦਾ ਡਰ ਬੜਾ ਸੀਗਾ ਸਾਡੇ ਸਾਰਿਆਂ ਦੇ ਉੱਤੇ। ਡਰ ਡਰਾਉਂਦੇ ਸੀਗੇ ਸਾਡੇ ਲੋਕਾਂ ਨੂੰ, ਸਾਡੀ ਝੰਡੀ ਨਹੀਂ ਲੱਗਣ ਦਿੰਦੇ ਸੀ ਕਿਤੇ, ਸਾਡੇ ਬੰਦਿਆਂ ਨੂੰ ਡਰਾਇਆ ਧਮਕਾਇਆ ਜਾਂਦਾ ਸੀ, ਪਰ ਲੋਕਾਂ ਨੇ ਆਪਣੀ ਮਰਜ਼ੀ ਨਾਲ ਵੋਟ ਪਾਈ। ਲੋਕਾਂ ਨੂੰ ਤਾਂ ਨਹੀਂ ਦੱਬ ਸਕਦੇ, ਸਾਨੂੰ ਤੇ ਸਾਡੇ ਬੰਦਿਆਂ ਨੂੰ ਤਾਂ ਡਰਾ ਸਕਦੇ ਸੀਗੇ, ਪਰ ਲੋਕਾਂ ਨੂੰ ਨਹੀਂ ਦੱਬ ਸਕਦੇ। ਲੋਕਾਂ ਨੇ ਚੁੱਪ ਚਪੀਤੇ ਜਾ ਕੇ ਝਾੜੂ ਵਾਲਾ ਬਟਨ ਨੱਪਿਆ, ਕਿਸੇ ਨੂੰ ਨਹੀਂ ਪੁੱਛਿਆ। ਜਦੋਂ ਰਿਜ਼ਲਟ ਆਏ ਤਾਂ ਮੈਨੂੰ ਲੱਗਦਾ ਕਿ ਤਲਵਾੜੇ ਸ਼ਹਿਰ ਨੇ ਸਾਨੂੰ ਜਿੱਤ ਨਸੀਬ ਕਰਾਈ। ਤਲਵਾੜੇ ਸ਼ਹਿਰ ਦੇ ਵਿੱਚੋਂ ਅਸੀਂ ਜਿੱਤ ਕੇ ਗਏ ਔਰ ਮੇਰਾ ਸਿਰ ਝੁਕਦਾ ਤੁਹਾਡੇ ਅੱਗੇ, ਸਾਰਿਆਂ ਦੇ ਅੱਗੇ, ਤਲਵਾੜਾ ਸ਼ਹਿਰ ਦੇ ਹਰੇਕ ਵਾਸੀ ਦੇ ਅੱਗੇ ਕਿ ਅਸੀਂ ਜਿੱਦਣ ਦੇ ਜਿੱਤੇ ਆ ਇੱਥੇ ਦਫ਼ਤਰ ਖੋਲ ਕੇ ਬੈਠੇ ਹਾਂ। ਜਿੱਦਣ ਦੇ ਜਿੱਤੇ ਆ, ਕੋਈ ਮੈਨੂੰ ਲੱਗਦਾ ਸਿਰਫ ਪੰਜ ਚਾਰ ਮੈਂ ਛੁੱਟੀਆਂ ਦਿੱਤੀਆਂ ਹੋਣੀਆਂ ਜੇ ਕੋਈ ਜ਼ਰੂਰੀ ਮੀਟਿੰਗ ਹੋਵੇ, ਨਹੀਂ ਤਾਂ ਹਰ ਸੋਮਵਾਰ ਤੁਹਾਡੇ ਇੱਥੇ ਦੁੱਖ ਤਕਲੀਫ ਸੁਣਦੇ ਆ। ਹਰ ਸੋਮਵਾਰ ਇੱਥੇ ਆ ਕੇ ਮੈਂ ਜਿਹੜਾ ਵੀ ਮੇਰੇ ਕੋਲ ਕੋਈ ਆਇਆ, ਜਿਹੜਾ ਵੀ ਕੋਈ ਬੰਦਾ ਸਾਡੇ ਤੱਕ ਪਹੁੰਚ ਕੀਤੀ, ਉਹਨੂੰ ਖਾਲੀ ਇਹਦੀ ਵਾਪਸ ਨਹੀਂ ਆਉਣ ਦਿੱਤਾ, ਕਿਉਂਕਿ ਲੋਕ ਬੜੀ ਉਮੀਦ ਨਾਲ ਬੜੇ ਲੰਬੇ ਸਮੇਂ ਬਾਅਦ ਕਿਸੇ ਐਮਐਲਏ ਦੇ ਕੋਲ ਸਿੱਧਾ ਜਾਣ ਲੱਗੇ। ਨਹੀਂ ਤਾਂ ਅੱਗੇ ਵਿਚੋਲੇ, ਫਾਟਕ, ਪ੍ਰਧਾਨ ਸਾਰਿਆਂ ਨੂੰ ਮਿਲ ਕੇ ਜਾਣਾ ਪੈਂਦਾ ਸੀ ਉਹਨਾਂ ਦੇ ਕੋਲ, ਔਰ ਲੋਕ ਜੇ ਸਿੱਧਾ ਸਾਡੇ ਨਾਲ ਆਉਣ ਲੱਗੇ ਤਾਂ ਸਿਰਫ ਆਮ ਆਦਮੀ ਪਾਰਟੀ, ਕਿਉਂਕਿ ਸਾਨੂੰ ਕਿਸੇ ਤਗੜੇ ਬੰਦਿਆਂ ਨੇ ਵੋਟਾਂ ਨਹੀਂ ਪਾਈਆਂ, ਸਾਨੂੰ ਕੋਈ ਫੈਕਟਰੀਆਂ ਵਾਲਿਆਂ ਨੇ ਵੋਟਾਂ ਨਹੀਂ ਪਾਈਆਂ, ਸਾਨੂੰ ਕੋਈ ਕਾਰਖਾਨੇ ਵਾਲਿਆਂ ਨੇ ਵੋਟਾਂ ਨਹੀਂ ਪਾਈਆਂ, ਸਾਨੂੰ ਕੋਈ ਕ੍ਰੈਸ਼ਰ ਵਾਲਿਆਂ ਨੇ ਵੋਟਾਂ ਨਹੀਂ ਪਾਈਆਂ। ਸਾਨੂੰ ਕਿਹਨੇ ਵੋਟਾਂ ਪਾਈਆਂ? ਦੁਕਾਨਾਂ ਵਾਲਿਆਂ ਨੇ। ਸਾਨੂੰ ਟੈਂਪੂ ਵਾਲਿਆਂ ਨੇ ਵੋਟਾਂ ਪਾਈਆਂ, ਸਾਨੂੰ ਟੈਕਸੀ ਯੂਨੀਅਨ ਵਾਲਿਆਂ ਨੇ ਵੋਟਾਂ ਪਾਈਆਂ, ਸਾਨੂੰ ਜਿਹੜੇ ਮਡੀਓਕਰ ਫੈਮਲੀਆਂ ਸੀਗੀਆਂ, ਜਿਹੜੇ ਆਮ ਲੋਕ ਸੀਗੇ ਜਿਨ੍ਹਾਂ ਦੀ ਐਮਐਲਏ ਦੇ ਕਦੀ ਐਮਐਲਏ ਤੱਕ ਪਹੁੰਚ ਨਹੀਂ ਸੀਗੀ, ਸਾਨੂੰ ਉਹਨਾਂ ਨੇ ਵੋਟਾਂ ਪਾਈਆਂ। ਸਾਡੇ ਨਾਲ ਉਹ ਜੁੜੇ ਨੇ। ਸਾਡੇ ਨਾਲ ਆ ਦੇਖ ਲਿਓ, ਆ ਜਿਹੜੇ ਪ੍ਰਧਾਨ ਸਾਰੇ ਖੜੇ, ਇਹਨਾਂ ਦੇ ਵਿੱਚੋਂ ਕਿਹੜਾ ਕੋਈ ਅਮੀਰ ਬੰਦਾ ਹੈ? ਮੈਨੂੰ ਲੱਗਦਾ ਰਾਜਾ ਪਿੱਛੇ ਖੜਾ ਹੋਣਾ ਲੱਗਦਾ ਸਭ ਤੋਂ। ਕਿੱਥੇ ਆ? ਕਿੱਥੇ ਆ? ਆਹ ਆ ਸਾਡਾ ਪ੍ਰਧਾਨ। ਉਹ ਜੇ ਦੂਜੀ ਪਾਰਟੀ ਦਾ ਪ੍ਰਧਾਨ ਹੋਣਾ ਇੱਥੇ ਬੈਠਾ ਹੋਣਾ ਸੀ ਉਹਨੇ, ਇੱਥੇ ਚਿੱਟਾ ਕੁੜਤਾ ਪਜਾਮਾ ਪਾ ਕੇ ਤੇ ਬੈਠਾ ਹੋਣਾ, ਵੱਟ ਵੀ ਨਹੀਂ ਪੈਣ ਦੇਣੇ ਕੁੜਤੇ ਪਜਾਮੇ ਨੂੰ। ਉਹ ਪਿੱਛੇ ਖੜਾ ਹੀ ਆ ਗਿਆ। ਇਹ ਸਾਡੀ ਆਮ ਆਦਮੀ ਪਾਰਟੀ ਆ ਜਿਹੜੀ ਆਮ ਲੋਕਾਂ ਦੀ ਪਾਰਟੀ, ਅਸਲ ਦੇ ਵਿੱਚ ਆਮ ਲੋਕਾਂ ਦੀ ਪਾਰਟੀ ਆ। ਜੇ ਨਵੇਂ ਮੁੰਡਿਆਂ ਨੂੰ ਮੌਕਾ ਮਿਲਣਾ, ਹੁਣ ਸ਼ਹਿਰ ਦੀ ਇਲੈਕਸ਼ਨਾਂ ਆਉਣੀਆਂ ਨੇ, ਚਲੋ ਉਹਦੇ ਬਾਅਦ ਚੋਂ ਗੱਲ ਕਰਾਂਗੇ, ਉਹਦੇ 'ਚ ਅਸੀਂ ਨਵੇਂ ਚਿਹਰੇ ਲੈ ਕੇ ਆਉਣੇ ਜਿਨ੍ਹਾਂ ਦੇ ਮਨ ਦੇ ਵਿੱਚ ਕੰਮ ਕਰਨ ਦਾ ਜਜ਼ਬਾ ਹੋਊਗਾ, ਜਿਹਦੇ ਮਨ ਦੇ ਵਿੱਚ ਹੋਊਗਾ ਅਸੀਂ ਸ਼ਹਿਰ ਦਾ ਕੁਝ ਬਣਾਉਣਾ ਆ। ਇਹ ਨਹੀਂ ਕਿ ਪੰਜ ਤਿੰਨ ਸਾਲ ਅਸੀਂ ਲੜਾਈ ਪਾ ਕੇ ਬੈਠੇ ਰਹੋ, ਮੁੜ ਕੇ ਆਪਾਂ ਪਰੇ ਹੋ ਜਾਈਏ ਵੀ ਸਾਡੇ ਕੋਈ ਗੱਲ ਨਹੀਂ ਸੁਣਦਾ। ਇਹ ਗੱਲ ਨਹੀਂ। ਜੇ ਤੁਸੀਂ ਚੁਣ ਕੇ ਜਾਓਗੇ, ਜਿਹੜੀ ਵੀ ਸੀਟ ਤੇ ਕੋਈ ਬੰਦਾ ਬਹਿੰਦਾ, ਜੇ ਕੋਈ ਐਮਸੀ ਬਣਦਾ ਉਹਦੀ ਜ਼ਿੰਮੇਵਾਰੀ ਆਪਣੀ ਵਾਰਡ ਦੀ ਸੰਭਾਲ ਕਰਨੀ, ਜੇ ਐਮਐਲਏ ਬਣਦਾ ਕੋਈ ਉਹਦੀ ਜ਼ਿੰਮੇਵਾਰੀ ਆਪਣੇ ਹਲਕੇ ਦੀ ਸੰਭਾਲ ਕਰਨੀ, ਔਰ ਜੇ ਕੋਈ ਐਮਪੀ ਬਣਦਾ ਉਹਦੀ ਜ਼ਿੰਮੇਵਾਰੀ ਆ ਕਿ ਲੋਕਾਂ ਦੀਆਂ ਜਿਹੜੀਆਂ ਵੱਡੀਆਂ ਮੰਗਾਂ ਨੇ ਸੈਂਟਰ ਸਰਕਾਰ ਤੱਕ, ਉਹ ਲੋਕਾਂ ਦੇ ਵਿੱਚ ਲੈ ਕੇ ਜਾਏ। ਕੋਈ ਐਮਐਲਏ ਨਹੀਂ ਕਦੀ ਬੋਲਿਆ ਵਿਧਾਨ ਸਭਾ ਦੇ ਵਿੱਚ ਕਿਸੇ ਨੇ ਸਾਡੇ ਇਲਾਕੇ ਦੀ ਕੋਈ ਗੱਲ ਨਹੀਂ ਕੀਤੀ, ਤੁਸੀਂ ਮੌਕਾ ਦਿੱਤਾ। ਪਹਿਲੀ ਵਾਰੀ ਮੈਨੂੰ ਮਾਵਾਂ ਮਿਲਦੀਆਂ, ਭੈਣਾਂ ਮਿਲਦੀਆਂ ਕਿ ਪਹਿਲੀ ਵਾਰੀ ਅਸੀਂ ਐਮਐਲਏ ਦੇ ਬੋਲਣ ਦਾ ਵੇਖਿਆ ਕਿ ਬੋਲਦਾ ਵੀ ਆ ਸਾਡਾ ਐਮਐਲਏ ਕੋਈ। ਨਹੀਂ ਤਾਂ ਅਸੀਂ ਗੁੰਗੇ ਬੰਦੇ ਚੁਣ ਕੇ ਭੇਜਦੇ ਨੇ, ਜਿਨ੍ਹਾਂ ਦੀ ਜ਼ੁਬਾਨ ਲੋਕਾਂ ਦੇ ਵਿੱਚ ਬਹੁਤ ਹੁੰਦੀ, ਹੱਥ ਤਾਂ ਬਹੁਤ ਚੱਲਦੇ ਪੈਸੇ ਇਕੱਠੇ ਕਰਨ ਨੂੰ, ਪਰ ਲੋਕਾਂ ਦੇ ਕੰਮ ਕਰਾਉਣ ਨੂੰ ਨਾ ਉਹਨਾਂ ਦੀ ਜ਼ੁਬਾਨ ਚੱਲਦੀ ਆ, ਨਾ ਉਹਨਾਂ ਦੇ ਹੱਥ ਚੱਲਦੇ। ਸੋ ਇਹ ਪਹਿਲੀ ਵਾਰ ਹੋਇਆ ਕਿ ਆਮ ਲੋਕਾਂ ਦੇ ਧੀਆਂ ਪੁੱਤ ਅੱਗੇ ਆਏ, ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਮੌਕਾ ਮਿਲਿਆ ਕਿ ਅਸੀਂ ਆਮ ਲੋਕਾਂ ਦੀ ਸੇਵਾ ਕਰ ਸਕੀਏ। ਸਾਨੂੰ ਪਤਾ ਹੈ ਲੋਕਾਂ ਦੇ ਦਰਦ ਕੀ ਆ, ਅਸੀਂ ਕੋਈ ਹਵਾ ਚੋਂ ਨਹੀਂ ਆਏ, ਅਸੀਂ ਥੱਲੜੇ ਲੈਵਲ ਤੋਂ ਜੇ ਪਰਮਾਤਮਾ ਨੇ ਇੱਥੇ ਤੱਕ ਬਿਠਾਇਆ, ਪਰਮਾਤਮਾ ਦੀ ਕਿਰਪਾ ਨਾਲ ਬੈਠੇ ਹਾਂ ਔਰ ਲੋਕਾਂ ਦੇ ਆਸ਼ੀਰਵਾਦ ਨਾਲ ਬੈਠੇ ਹਾਂ। ਲੋਕਾਂ ਦੀਆਂ ਦੁੱਖ ਤਕਲੀਫਾਂ ਦਾ ਸਾਨੂੰ ਪਤਾ ਆ, ਰੋਜ਼ ਸਾਡੇ ਕੋਲ ਆਉਂਦੇ ਨੇ, ਕਿੱਦਾਂ ਦੇ ਲੋਕ ਗੱਲਾਂ ਲੈ ਕੇ ਆਉਂਦੇ ਨੇ। ਸਾਨੂੰ ਸ਼ਰਮ ਆਉਂਦੀ ਹੈ ਕਈ ਵਾਰੀ ਕਿ ਕਿਹੜੀ ਸਰਕਾਰ ਨੇ ਕਿਹੜਾ ਕੰਮ ਕੀਤਾ। ਪਝੱਤਰ ਸਾਲ ਸਾਨੂੰ ਆਜ਼ਾਦ ਹੋਇਆਂ ਨੂੰ ਹੋ ਗਏ, ਲੋਕ ਅਜੇ ਵੀ ਚਾਦਰਾਂ ਵਾਸਤੇ ਸਾਡੇ ਕੋਲ ਪੈਸੇ ਮੰਗਦੇ ਆ, ਸਾਡੇ ਕੋਠੇ ਹੈ ਨਹੀਂ, ਸਾਨੂੰ ਚਾਦਰਾਂ ਦੇ ਦਿਓ। ਮੈਂ ਕੱਲ ਵੀ ਭਵਨੌਰ ਪਿੰਡ ਘੁੰਮਦਾ ਸੀ, ਮੈਨੂੰ ਲੱਗਦਾ ਪੰਜ ਛੇ ਘਰ ਇੱਦਾਂ ਦੇ ਸੀ ਜਿਹੜੇ ਕਿਸੇ ਵੇਲੇ ਵੀ ਡੇਗ ਸਕਦੇ ਆ, ਜਿਹੜੇ ਕਿਸੇ ਵੇਲੇ ਵੀ ਡੇਗ ਸਕਦੇ ਆ, ਪਰ ਕਿਸੇ ਸਰਕਾਰ ਨੇ ਸਾਰ ਹੀ ਨਹੀਂ ਲਈ ਉਹਨਾਂ ਦੀ, ਨਾ ਉਹਨਾਂ ਦੇ ਘਰਾਂ ਤੱਕ ਕਦੀ ਕੋਈ ਪਹੁੰਚ ਕੀਤੀ ਹੈ ਕਿਸੇ ਨੇ। ਮੈਂ ਡੋਰ ਟੂ ਡੋਰ ਜਾ ਕੇ ਜਿੱਥੇ ਡਾਕਟਰ ਸਾਹਿਬ ਦੀ ਕੰਪੇਨ ਕਰਦੇ ਆ, ਉੱਥੇ ਆਪਣਾ ਵੀ ਵੇਖਦੇ ਆ ਕਿ ਜੇ ਬੰਦਾ ਜਿਹੜਾ ਗਰੀਬ ਬੰਦਾ ਐਮਐਲਏ ਤੱਕ ਪਹੁੰਚ ਹੀ ਨਹੀਂ ਸਕਦਾ ਕਦੀ, ਅਸੀਂ ਪਹੁੰਚ ਕੀਤੀ ਉਹਨਾਂ ਤੱਕ, ਹਰ ਘਰ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਾਂ ਦੇ ਜੇ ਪਰਮਾਤਮਾ ਨੇ ਮੌਕਾ ਦਿੱਤਾ ਤੇ ਲੋਕਾਂ ਦਾ ਸੇਵਾ ਕਰਨ ਤੋਂ ਕੋਈ ਕਸਰ ਨਾ ਰਹਿ ਜਾਵੇ ਕਿਸੇ ਤਰ੍ਹਾਂ ਦੀ। ਔਰ ਸਾਡੇ ਮਨ ਦੇ ਵਿੱਚ ਦਰਦ ਬੜਾ ਹੈ, ਅਸੀਂ ਇਮਾਨਦਾਰੀ ਨਾਲ ਮਿਹਨਤ ਦੇ ਨਾਲ ਅਸੀਂ ਕੰਮ ਕਰਾਂਗੇ। ਤੁਸੀਂ ਸਾਰਿਆਂ ਨੇ ਮੇਰੀ ਹੱਥ ਜੋੜ ਬੰਨ੍ਹ ਕੇ ਬੇਨਤੀ ਹੈ ਤੁਹਾਨੂੰ, ਇੱਕ ਇੱਕ ਵੋਟ, ਚੋਣ ਨਿਸ਼ਾਨ ਬੀਬੀਆਂ ਨੂੰ ਪਤਾ ਕਿਹੜਾ ਹੈ ਆਮ ਆਦਮੀ ਪਾਰਟੀ ਦਾ, ਪਤਾ ਕਿ ਨਹੀਂ ਕਿਹੜਾ ਜੀ? ਤੁਹਾਡਾ ਹੀ ਨਿਸ਼ਾਨ ਹੈ, ਤੜਕੇ ਚੁੱਕਦੇ ਹੋ ਤੁਸੀਂ। ਔਰ ਇੱਕ ਵਾਰੀ ਤੁਸੀਂ ਸਫਾਈ ਕੀਤੀ ਹੈ ਵਿਧਾਨ ਸਭਾ ਚੋਣਾਂ ਦੇ ਵਿੱਚ, ਇੱਕ ਵਾਰੀ ਮੇਰੀ ਹੱਥ ਬੰਨ੍ਹ ਕੇ ਬੇਨਤੀ, ਇੱਕ ਵਾਰੀ ਝਾੜੂ ਹੋਰ ਫੇਰਨਾ ਪੈਣਾ, ਦੂਜੀ ਵਾਰੀ ਸਫਾਈ ਤਾਂ ਹੋਣੀ, ਘਰਾਂ ਦੇ ਵਿੱਚ ਗੰਦ ਪੈ ਜਾਂਦਾ, ਜੇ ਨੂੰਹ ਇੱਕ ਵਾਰੀ ਸਫਾਈ ਕਰਦੀ ਗੰਦ ਰਹਿ ਜਾਂਦਾ ਥੋੜਾ ਜਿਹਾ, ਫਿਰ ਸੱਸ ਕੀ ਕਹਿੰਦੀ ਵਿੱਚ ਅੱਜ ਵੇਖਿਆ ਹਰ ਬੰਦੇ ਨੇ ਇਹੀ ਕਿਹਾ ਵੀ ਅਸੀਂ ਐਮਪੀ ਦਾ ਮੂੰਹ ਹੀ ਨਹੀਂ ਵੇਖਿਆ ਜਿੱਤਣ ਤੋਂ ਬਾਅਦ। ਇਹ ਨਾ ਹੋਵੇ ਕਿ ਆਪਣੇ, ਕਿਉਂਕਿ ਇਹ ਚੰਗੇ ਲੋਕ ਨੇ, ਵਧੀਆ ਲੋਕ ਨੇ, ਇਮਾਨਦਾਰ ਲੋਕ ਨੇ, ਇਹਨਾਂ ਨੇ ਬਸ ਇਹੀ ਹੈ ਕਿ ਤੁਸੀਂ ਜਿੱਤਣ ਤੋਂ ਬਾਅਦ ਜਿੱਤ ਤੁਸੀਂ ਜਾਣਾ ਹੈ, ਸੌ ਪਰਸੈਂਟ ਜਿੱਤਣਾ ਹੈ ਤੁਸੀਂ। ਔਰ ਜਿੱਤਣ ਤੋਂ ਬਾਅਦ ਆਪਾਂ ਇਦਾਂ ਹੀ ਇੱਥੇ ਪ੍ਰੋਗਰਾਮ ਵੀ ਕਰਨਾ, ਇਹਨਾਂ ਦਾ ਧੰਨਵਾਦ ਵੀ ਕਰਨਾ, ਔਰ ਧੰਨਵਾਦ ਕਰਨ ਤੋਂ ਬਾਅਦ ਇਹਨਾਂ ਦੇ ਜਿਹੜੇ ਕੰਮ ਵੀ ਨੇ ਉਹ ਵੀ ਆਪਾਂ ਕਰਨੇ ਆ। ਔਰ ਦੇਖੋ ਕਿੱਡੀ ਵੱਡੀ ਗੱਲ ਹੈ ਕਿ ਪਹਿਲੀ ਵਾਰੀ ਹੋਣਾ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਕਿਸੇ ਕੈਂਡੀਡੇਟ ਨੂੰ ਕਿਤਾਬਾਂ ਦੇ ਕਾਪੀਆਂ ਦੇ ਨਾਲ ਤੋਲਣ ਲੱਗੇ, ਕਾਪੀਆਂ ਦੇ ਨਾਲ, ਨਹੀਂ ਤਾਂ ਅਸੀਂ ਸਾਰੇ ਤੌਰ ਤੇ ਲੱਡੂ, ਉਹ ਮੈਨੂੰ ਵੀ ਤੋਲਿਆ ਸੀ, ਉਹ ਵੀ ਆਮ ਆਦਮੀ ਪਾਰਟੀ। ਔਰ ਇਹ ਚੰਗੀ ਗੱਲ ਹੈ ਕਿ ਆਪਾਂ ਇੱਕ ਵਧੀਆ ਜਿਹੜੀ ਸੋਚ ਨੂੰ ਲੈ ਕੇ ਚੱਲੇ ਹੋਏ ਆ। ਔਰ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ, ਇੱਕ ਇੱਕ ਵੋਟ ਜਿੱਥੇ ਰਿਸ਼ਤੇਦਾਰ ਸਾਕ ਸੰਬੰਧੀ ਸਾਰਿਆਂ ਨੂੰ ਕਹਿਣਾ, ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ, ਸੋਚ ਕੇ ਵੋਟ ਪਾਉਣੀ ਆ ਸਾਰਿਆਂ ਨੂੰ। ਔਰ ਇੱਕ ਇੱਕ ਵੋਟ ਆਮ ਆਦਮੀ ਪਾਰਟੀ ਨੂੰ ਡਾਕਟਰ ਰਾਜਕੁਮਾਰ ਜੀ chabbewal ਜੀ ਨੂੰ ਪਾ ਕੇ ਡਾਕਟਰ ਸਾਹਿਬ ਨੂੰ ਇੱਥੋਂ ਜਿਤਾ ਕੇ ਭੇਜੀਏ। ਸਾਡਾ ਵੀ ਮਾਣ ਵਧਣਾ ਕਿ ਅਸੀਂ ਕੰਮ ਕੀਤੇ ਆ, ਲੋਕਾਂ ਦੇ ਵਿੱਚ ਗਏ ਆ ਤੇ ਲੋਕਾਂ ਨੇ ਸਾਡਾ ਸਾਥ ਦਿੱਤਾ, ਸਾਡੀ ਪਿੱਠ ਦੇ ਉੱਤੇ ਹੱਥ ਧਰਿਆ, ਸਾਡੇ ਸਿਰ ਦੇ ਉੱਤੇ ਹੱਥ ਧਰਿਆ। ਔਰ ਮੈਨੂੰ ਉਮੀਦ ਹੈ ਕਿ ਤੁਸੀਂ ਸਾਡਾ ਸਾਥ ਦਿਓਗੇ। ਔਰ ਮੈਂ ਬੇਨਤੀ ਕਰਦਾ ਡਾਕਟਰ ਰਾਜਕੁਮਾਰ ਜੀ ਨੂੰ ਕਿ ਉਹ ਆ ਕੇ ਜਿੱਥੇ ਸੰਗਤਾਂ ਦੇ ਰੂਬਰੂ ਹੋਣ ਔਰ ਇੱਕ ਵਾਰੀ ਬਾਹਾਂ ਖੜੀਆਂ ਕਰਕੇ, ਹੱਥ ਖੜੇ ਕਰਕੇ ਡਾਕਟਰ ਸਾਹਿਬ ਨੂੰ ਵਿਸ਼ਵਾਸ ਦਿਵਾ ਦਈਏ ਕਿ ਡਾਕਟਰ ਸਾਹਿਬ, ਸ਼ਹਿਰ ਦੇ ਲੋਕ ਤੁਹਾਡੇ ਨਾਲ ਨੇ। ਬਹੁਤ ਬਹੁਤ ਮਿਹਰਬਾਨੀ ਡਾਕਟਰ ਰਾਜਕੁਮਾਰ ਜੀ।
ਬਹੁਤ ਹੀ ਸਤਿਕਾਰਯੋਗ ਸਾਡੇ ਨੌਜਵਾਨ ਵਿਧਾਇਕ ਐਮਐਲਏ ਸਾਹਿਬ ਘੁੰਮਣ ਸਾਹਿਬ ਔਰ ਹੁਸ਼ਿਆਰਪੁਰ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਗੁਰਵਿੰਦਰ ਸਿੰਘ ਪਾਵਲਾ ਜੀ, ਸਮੁੱਚੀ ਟੀਮ, ਕੌਂਸਲਰ ਸਾਹਿਬਾਨ ਤੇ ਹੁਣੇ-ਹੁਣੇ ਸਾਡੀ ਪਾਰਟੀ ਵਿੱਚ ਸ਼ਾਮਲ ਹੋਏ ਜੋਗਿੰਦਰ ਸ਼ਿੰਦਾ ਜੀ, ਜੋ ਕਿ ਬਹੁਤ ਹੀ ਸਤਿਕਾਰਯੋਗ ਨੇ, ਤੇ ਬਹੁਤ ਹੀ ਸਤਿਕਾਰਯੋਗ ਸਾਥੀਓ, ਮੇਰੇ ਮਾਤਾਓ, ਬਜ਼ੁਰਗੋ, ਭੈਣੋ, ਮੇਰੇ ਵੀਰੋ ਤੇ ਬੱਚਿਓ, ਵੈਸੇ ਤਲਵਾੜੇ ਚ ਆ ਕੇ ਤਾਂ ਇਹ ਮਹਿਸੂਸ ਹੋਣ ਲੱਗ ਪਿਆ ਵੀ ਆ ਜਿਹੜੀ ਹਨੇਰੀ ਚੱਲ ਰਹੀ ਹੈ, ਇਹ ਆਮ ਹਨੇਰੀ ਨਹੀਂ, ਇਹ ਜਿੱਤ ਦੀ ਹਨੇਰੀ ਹੈ। ਇਹ ਆਮ ਆਦਮੀ ਪਾਰਟੀ ਦੀ ਜਿੱਤ ਦੀ ਹਨੇਰੀ ਹੈ, ਤੂਫਾਨ ਹੈ। ਔਰ ਦੂਸਰਾ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਬਾਰਿਸ਼ ਦੇ ਬਾਵਜੂਦ ਜਿੱਥੇ ਸਾਡੇ ਸਾਰੇ ਸਾਥੀ, ਸਾਡੇ ਬਜ਼ੁਰਗ, ਮਾਤਾਵਾਂ, ਭੈਣਾਂ ਸਾਡੀਆਂ ਬਾਰਿਸ਼ ਦੇ ਵਿੱਚ ਵੀ ਜਿਹੜੇ ਘੁੰਮਣ ਸਾਹਿਬ ਬੈਠੇ ਰਹੇ ਆ, ਇਹ ਇਹ ਵੀ ਪ੍ਰਤੀਕ ਹੈ ਵੀ ਇਹ ਸਾਡੇ ਪੱਕੇ ਸਾਥੀ ਹੈ, ਸਾਡੇ ਪੱਕੇ ਵੋਟਰ ਤੇ ਸਪੋਰਟਰ।
ਇੱਕ ਤਾੜੀ ਇਹਨਾਂ ਦੇ ਨਾਂ ਤੇ ਦੁਬਾਰਾ ਮਾਰਨਗੇ, ਦੁਬਾਰਾ ਤਾੜੀ, ਤਾੜੀ ਇੱਕ ਇਹਨਾਂ ਦੇ ਨਾਂ ਤੇ।
ਹਾਂ, ਜ਼ੋਰਦਾਰ ਤਾੜੀ ਸਾਡੇ ਸਾਰੇ ਸਾਥੀਆਂ ਲਈ। ਔਰ ਜਿਸ ਤਰ੍ਹਾਂ ਘੁੰਮਣ ਸਾਹਿਬ ਨੇ ਦੱਸਿਆ ਕਿ ਕੰਮ ਤੇ ਸਰਕਾਰ ਨੇ ਰਿਕਾਰਡ ਤੋੜ ਕੀਤੇ ਨੇ, ਇਤਿਹਾਸਕ ਕੰਮ ਕੀਤੇ ਨੇ, ਔਰ ਕਦੀ ਇਹ ਮਹਿਸੂਸ ਨਹੀਂ ਹੋਇਆ ਵੀ ਸਰਕਾਰ ਸਾਡੀ ਆਪਣੀ ਹੈ। ਪਹਿਲੀ ਵਾਰ ਮਹਿਸੂਸ ਹੋਇਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸਾਡੀ ਆਪਣੀ ਸਰਕਾਰ ਹੈ। ਔਰ ਹਰ ਇੱਕ ਦੇ ਅੱਜ ਮਹਿੰਗਾਈ ਦੇ ਯੁੱਗ ਦੇ ਵਿੱਚ ਚਾਰ ਤੋਂ ਪੰਜ ਹਜ਼ਾਰ ਦਾ ਫਾਇਦਾ, ਜਿਸ ਤਰ੍ਹਾਂ ਘੁੰਮਣ ਸਾਹਿਬ ਨੇ ਦੱਸਿਆ, ਹਰ ਇੱਕ ਨੂੰ ਹੋਇਆ। ਸੋ ਜਿੰਨੇ ਫਾਇਦੇ ਗਿਣਾਏ ਆ, ਤੇ ਜੇਕਰ ਦੂਸਰੇ ਪਾਸੇ ਦਸ ਸਾਲ ਜਦੋਂ ਬੀਜੇਪੀ ਬਾਦਲ ਅੱਗੇ ਮੱਥਾ ਟੇਕਤਾ ਤੇ ਬਠਿੰਡਾ ਲੈ ਗਿਆ। ਅੱਜ ਕਿੱਡੀ ਵੱਡੀ ਜ਼ਰੂਰਤ ਸੀ ਹਸਪੀਟਲ ਦੀ। ਔਰ ਦੂਸਰਾ ਬੀਬੀਐਮਬੀ ਹਸਪੀਟਲ ਜਿਹੜਾ ਜਿਸ ਦੀ ਸਮੱਸਿਆ ਇੰਨੀ ਦੇਰ ਤੋਂ ਚੱਲੀ ਆ ਰਹੀ, ਜੋ ਕਿ ਕੇਂਦਰ ਸਰਕਾਰ ਕੋਲ ਵੀ ਅਧਿਕਾਰ ਹੈ, ਤਾਂ ਉਹਦੇ ਵਿੱਚ ਵੀ ਅੱਜ ਕੀ ਕੀਤਾ? ਅੱਜ ਬਿਲਕੁਲ ਉਹ ਖਤਮ ਹੋਣ ਦੀ ਕਗਾਰ ਤੇ ਖੜਾ ਹੈ। ਹਸਪੀਟਲ ਦੇ ਵਿੱਚ ਸਟਾਫ ਨਹੀਂ ਹੈ। ਔਰ ਤੀਸਰਾ, ਇੰਡਸਟਰੀ ਆਣੀ ਚਾਹੀਦੀ ਸੀ, ਕੋਈ ਇੰਡਸਟਰੀ ਨਹੀਂ ਆਈ। ਸੋ ਮੈਂ ਤਾਂ ਇਹੀ ਬੇਨਤੀ ਕਰਨੀ ਚਾਹੁੰਦਾ ਭਈ ਜਿਸ ਬੰਦੇ ਨੇ ਕੰਮ ਕੋਈ ਨਹੀਂ ਕੀਤਾ, ਜਿਹੜਾ ਬੰਦਾ ਨਜ਼ਰ ਨਹੀਂ ਆਇਆ, ਤੇ ਫਿਰ ਵੋਟ ਤੇ ਤਾਂ ਉਸਦਾ ਕੋਈ ਹੱਕ ਨਹੀਂ, ਕੋਈ ਅਧਿਕਾਰ ਨਹੀਂ। ਤੇ ਉਹਦੇ ਘਰ ਵਾਲੀ ਨੂੰ ਟਿਕਟ ਦੇ ਦੇ ਦਾ ਮਤਲਬ ਇਹ ਥੋੜੀ ਹੈ ਵੀ ਸਭ ਕੁਝ ਧੋ ਹੋ ਗਿਆ। ਜੇ ਘਰ ਵਾਲਾ ਨਹੀਂ ਵੜਿਆ ਤੇ ਘਰ ਵਾਲੀ ਕਿੱਥੋਂ ਵੜ ਜਾਊ, ਦੱਸੋ? ਕਰ ਲੂਗੀ ਕੰਮ? ਘਰ ਵਾਲੀ ਤਾਂ ਉਹਦੀ ਆਪ ਕਹਿੰਦੀ ਮੈਂ ਪਿੰਡਾਂ 'ਚ ਜਾਊਂਗੀ, ਫਿਰ ਮੈਨੂੰ ਸਮੱਸਿਆਵਾਂ ਪਤਾ ਲੱਗਣਗੀਆਂ ਵੀ ਕੀ ਹੈ। ਸੋ ਇਸ ਕਰਕੇ ਮੇਰੇ ਸਾਰੇ ਸਾਥੀਆਂ ਨੂੰ ਇਹ ਬੇਨਤੀ ਹੈ ਵੀ ਆਪਾਂ ਸਰਕਾਰ ਦਾ ਕੰਮ ਦੇਖੀਏ, ਉਹਨੂੰ ਇਵੈਲੂਏਟ ਕਰੀਏ, ਜੇ ਕੰਮ ਹੋਇਆ ਤੁਲਨਾ ਕਰੀਏ। ਆਮ ਆਦਮੀ ਪਾਰਟੀ ਦੇ ਦੋ ਸਾਲ ਤੇ ਬੀਜੇਪੀ ਦੇ ਕੇਂਦਰ ਸਰਕਾਰ ਦੇ ਦਸ ਸਾਲ। ਦਸ ਸਾਲ ਦੇ ਵਿੱਚ ਮਹਿੰਗਾਈ, ਬੇਰੋਜ਼ਗਾਰੀ, ਜਿਹੜੀਆਂ ਨੌਕਰੀਆਂ ਥੋੜੀਆਂ ਬਹੁਤੀਆਂ ਮਿਲਦੀਆਂ ਵੀ ਸੀ, ਕਿ ਸਾਡੇ ਕੰਮਾਂ ਨੂੰ ਦੇਖਦੇ ਹੋਏ ਤੇ ਪੰਜ ਸਾਲ ਦੇ ਵਿੱਚ Chabbewal ਤੋਂ ਮੈਂ ਐਮਐਲਏ ਹਾਂ, ਹੁਣ ਵੀ ਐਮਐਲਏ ਹਾਂ, ਵਿਧਾਇਕ ਦੇ ਤੌਰ ਤੇ ਜਿਹੜੇ ਕੰਮ ਕੀਤੇ ਆ ਉਹਨਾਂ ਕੰਮਾਂ ਨੂੰ ਦੇਖਦੇ ਹੋਏ, ਕਿਉਂਕਿ ਉਹ ਕੰਮ ਕੀਤੇ ਜਿਹੜੇ ਪਚੱਤਰ ਸਾਲ 'ਚ ਕਦੀ ਨਹੀਂ ਹੋਏ, ਉਹਨਾਂ ਕੰਮਾਂ ਨੂੰ ਦੇਖਦੇ ਹੋਏ, ਸੇਵਾ ਭਾਵਨਾ ਨੂੰ ਦੇਖਦੇ ਹੋਏ, ਘੁੰਮਣ ਸਾਹਿਬ ਵੀ ਮੇਰੇ ਸਾਥੀ ਨੇ, ਤੇ ਮੈਂ ਤੁਹਾਨੂੰ ਇਹ ਪ੍ਰੋਮਿਸ ਕਰਦਾ, ਵਾਅਦਾ ਕਰਦਾ ਕਿ ਅਸੀਂ, ਤੁਸੀਂ ਜੇ ਕਿਰਪਾ ਕਰੋ ਤੇ ਅਸੀਂ ਇੱਕ ਤੇ ਇੱਕ ਗਿਆਰਾਂ ਹੋ ਜਾਵਾਂਗੇ ਤੇ ਤੁਹਾਡੀ ਸੇਵਾ ਕਰਾਂਗੇ। ਔਰ ਖਾਸ ਤੌਰ ਤੇ ਜੋ ਪ੍ਰੋਜੈਕਟ ਨੇ, ਹਸਪੀਟਲ, ਇੱਕ ਅੱਛੇ ਹਸਪੀਟਲ ਦੀ ਜ਼ਰੂਰਤ ਹੈ, ਜ਼ਰੂਰ ਵਧੀਆ ਹਸਪੀਟਲ ਜਿਹੜਾ ਮਲਟੀ ਸਪੈਸ਼ਲਿਟੀ ਹਸਪੀਟਲ Talwara 'ਚ ਲੈ ਕੇ ਆਵਾਂਗੇ। ਔਰ ਦੂਸਰੀ ਜਿਹੜੀ ਸਭ ਤੋਂ ਵੱਡੀ ਜ਼ਰੂਰਤ ਹੈ ਇੰਡਸਟਰੀ, ਤਾਂ ਕਿ ਵੱਧ ਤੋਂ ਵੱਧ ਸਾਡੇ ਬੱਚਿਆਂ ਨੂੰ ਰੋਜ਼ਗਾਰ ਮਿਲ ਸਕਣ, ਇੰਡਸਟਰੀ ਲੈ ਕੇ ਆਵਾਂਗੇ। ਔਰ ਹੋਰ ਕੰਢੀ ਦੀਆਂ ਜਿੰਨੀਆਂ ਵੀ ਸਮੱਸਿਆਵਾਂ, ਕਿਉਂਕਿ ਕੰਢੀ ਦੇ ਵਿੱਚ ਸਾਡੇ ਕੋਲ ਜ਼ਮੀਨਾਂ ਥੋੜੀਆਂ ਨੇ ਔਰ ਜੰਗਲੀ ਜਾਨਵਰਾਂ ਦੀਆਂ ਸਮੱਸਿਆਵਾਂ ਜਿਹੜੀਆਂ ਬਹੁਤ ਜ਼ਿਆਦਾ ਨੇ, ਉਹਨਾਂ ਸਮੱਸਿਆਵਾਂ ਨੂੰ ਹੱਲ ਕੀਤਾ ਜਾਏਗਾ। ਔਰ ਟੂਰਿਜ਼ਮ ਇੰਡਸਟਰੀ ਦੇ ਤੌਰ ਤੇ, ਵੈਸੇ ਮੈਂ ਸਵੇਰ ਦਾ ਘੁੰਮਣ ਸਾਹਿਬ ਜਦੋਂ ਦਾ ਤੁਹਾਡੇ ਨਾਲ ਘੁੰਮ ਰਿਹਾ, ਮੈਨੂੰ ਤੁਹਾਡੇ ਹਲਕੇ ਜਾ ਕੇ ਲੱਗਦਾ ਵੀ ਸ਼ਿਮਲੇ ਆ ਗਏ, ਅੱਜ ਤਾਂ ਪੂਰਾ ਸ਼ਿਮਲਾ ਹੀ ਬਣਿਆ ਹੋਇਆ। ਸੋ ਇਸ ਨੂੰ ਟੂਰਿਜ਼ਮ ਹੱਬ ਦੇ ਤੌਰ ਤੇ ਡਿਵੈਲਪ ਕਰਾਂਗੇ ਤਾਂ ਕਿ ਜਿਹੜੇ ਸਾਡੇ ਆਮਦਨ ਦੇ ਸਾਧਨ ਹੈ ਉਹ ਵੱਧ ਸਕਣ। ਸੋ ਮੈਂ ਅਖੀਰ ਦੇ ਵਿੱਚ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਮੌਕਾ